ਤੇ ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, PunjabUniversity ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ ਹਾਂ। ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ, ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਕਿੱਥੇ ਸੀ? ਤੇ ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, PunjabUniversity ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ ਹਾਂ। ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ, ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਕਿੱਥੇ ਸੀ? ਤੇ ਸਾਡੇ ਸਾਰਿਆਂ ਵੱਲੋਂ ਇਹੀ ਸੰਦੇਸ਼ ਹੈ ਜੀ, PunjabUniversity ਪੰਜਾਬ ਕੋਲ ਚਾਹੀਦੀ ਹੈ, ਅਸੀਂ ਇਸ ਹੱਕ ਦੇ ਵਿੱਚ। ਅਸੀਂ ਜਿੱਥੇ ਵੀ ਆਪਣਾ ਕੰਮ ਕਰਦੇ ਪਏ ਉਹਨਾਂ ਦੇ ਨਾਲ ਹਾਂ। ਉਹ ਆਪਣਾ ਕੰਮ ਕਰਦੇ ਪਏ, ਅਸੀਂ ਆਪਣਾ ਕੰਮ ਕਰਦੇ ਪਏ। ਜਿਹੜੀ ਚੀਜ਼ ਪੰਜਾਬ ਦੀ, ਉਹ ਪੰਜਾਬ ਕੋਲ ਰਹਿਣੀ ਚਾਹੀਦੀ ਹੈ। ਤੇ ਜਿਹੜੀਆਂ ਕੁੜੀਆਂ ਨੇ ਹੌਸਲਾ ਦਿਖਾਇਆ, ਉਹਨਾਂ ਕੁੜੀਆਂ ਲਈ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ ਤੁਹਾਡੇ ਸਾਰਿਆਂ ਵੱਲੋਂ। Thank you so much. ਕਿੱਥੇ ਸੀ?